ਹਾਂਜੀ, ਕਿੱਦਾਂ ਸਾਰੇ ਠੀਕ ਠਾਕ ਜੇ? ਤੇ ਜਿੱਦਾਂ ਯਾਰ ਤੁਹਾਨੂੰ ਥੰਬਨੇਲ ਤੋਂ ਪਤਾ ਲੱਗ ਹੀ ਗਿਆ ਹੋਣਾ ਕਿ ਅਸੀਂ ਕਿੱਥੇ ਜਾ ਰਹੇ ਹਾਂ। ਤੇ ਆਪਾਂ ਚੱਲੇ ਆਂ ਜੀ ਭੂਆ ਦੇ ਪਿੰਡ, ਤੇ ਮੰਮੀ ਹੁਣੀ ਘਰੇ ਯਾਰ ਰੈਡੀ ਹੁੰਦੇ ਸਾਰੇ, ਤੇ ਆਪਾਂ ਗੱਡੀ ਲੈ ਕੇ ਕੱਢ ਕੇ ਤੇ ਬਾਹਰ ਨੂੰ ਆ ਗਏ ਆ। ਗੱਡੀ ਯਾਰ ਗੰਦੀ ਬੜੀ ਹੋਈ, ਕੱਲ ਗੱਡੀ ਧਵਾਈ ਹੈ ਜੇ। ਤੇ ਤੁਹਾਨੂੰ ਪਤਾ ਹੀ ਆ ਪੰਜਾਬ ਦੀਆਂ ਸੜਕਾਂ ਕਿੱਦਾਂ ਦੀਆਂ ਗੰਦੀਆਂ, ਘੱਟਾ ਮਿੱਟੀ ਯਾਰ ਥਾਂ ਥਾਂ ਤੋਂ ਇਹਨਾਂ ਨੇ ਪੁਲ ਸ਼ੁਰੂ ਕੀਤੇ ਆ। ਗੱਡੀ ਕੱਲ ਧਵਾਈ ਤੇ ਇੱਕ ਘੰਟੇ ਬਾਅਦ ਵੇਖਿਆ ਗੁਰੂ ਗੱਡੀ ਤੇ ਇੰਨਾ ਘੱਟਾ ਮਿੱਟੀ ਪੈ ਗਿਆ, ਕੋਈ ਹਿਸਾਬ ਹੀ ਨਹੀਂ। ਤੇ ਮੈਂ ਚਲੋ ਮੈਂ ਤੁਸੀਂ ਚਲੋ ਘਰਦਿਆਂ ਮੰਮੀ ਨੂੰ ਮੈਂ ਕਿਹਾ ਕਿ ਤੁਸੀਂ ਤਿਆਰ ਤਿਉਰ ਹੋ ਜਾਓ, ਮੈਨੂੰ ਫੋਨ ਕਰ ਦਿਓ ਮੈਨੂੰ। ਮੈਂ ਅੱਧੇ ਘੰਟਾ ਪਹਿਲਾਂ ਘਰੋਂ ਨਿਕਲਿਆ, ਟਾਈਮ ਸਮਾਂ ਹੋਇਆ ਦੋ ਚਾਲੀ ਹੋਏ ਆ, ਤੇ ਤਿੰਨ ਸਵਾ ਤਿੰਨ ਵਜੇ ਸ਼ਾਇਦ ਅਸੀਂ ਮੇਬੀ ਨਿਕਲ ਪਈਏ। ਉੱਥੇ ਆ ਕੇ ਤੁਹਾਨੂੰ ਵਿਖਾਵਾਂਗੇ ਕੀ ਕੁਝ ਖਾਂਦੇ ਆ, ਭੂਆ ਦਾ ਪਿੰਡ ਸਾਰਾ ਘੁਮਾਵਾਂਗੇ, ਕੀ ਕੁਝ ਖਾਂਦੇ ਆ, ਭੂਆ ਉਹਨਾਂ ਨੂੰ ਮਿਲਾਵਾਂਗੇ। ਵਲੌਗ ਦੇ ਨਾਲ ਬਣੇ ਰਹੋ, ਐਂਡ ਤੱਕ ਜਰੂਰ ਵੇਖਿਓ, ਸਕਿਪ ਨਾ ਕਰਿਓ। ਹਾਂਜੀ, welcome back to my channel, hope ਕਰਦਾ ਸਾਰੇ ਘੈਂਟ ਹੋਣਗੇ। ਬਾਕੀ ਯਾਰ ਘਰ ਦੇ ਤਿਆਰ ਹੋਣੇ, ਫਿਲਹਾਲ ਅਸੀਂ ਤੇ ਤਿਆਰ ਹੋ ਗਏ, ਆਪਣੀ ਵਾਈਟ ਸ਼ਰਟ ਪਾ ਲਈ ਆ, ਦਸਤਾਰ ਸਜਾ ਲਈ ਆ ਸੋਹਣੀ ਜੀ, ਤੇ ਥੱਲੇ ਯਾਰ ਜੀਨ ਤੇ ਆਪਣੇ ਸ਼ੂ ਵਗੈਰਾ ਪਾ ਕੇ ਤੇ ਬੈਠੇ ਆ। ਤੇ ਆ ਆਪਣਾ ਭਰਾ
ਲੈ। दे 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 देख तो कैसे शर्मा रहा है।
ਇਹ ਇਹ ਸ਼ਰਮੀਲਾ ਬੜਾ ਵਾ, ਬਾਹਲਾ ਹੀ ਸ਼ਰਮਿੰਦਾ।
ਮੇਰੀ ਨਾ ਲਾਈ।
ਉਹ ਕੋਈ ਨਹੀਂ, ਲੱਗ ਗਈ ਹੁਣ ਜਿਹੜੀ ਲੱਗਣੀ ਆ, ਕੁੜੀਆਂ ਵਾਂਗੂ ਬੁੜੀਆਂ ਵਾਂਗੂ ਇਹ ਸ਼ਰਮਾਉਂਦਾ ਵਾ। ਤੇ ਬਾਕੀ ਯਾਰ ਗੱਡੀ ਗੁੱਡੀ ਸੱਚ ਅਸੀਂ ਸਟicker ਲਵਾਏ, ਤੁਹਾਨੂੰ ਮੈਂ ਸਟicker ਦਿਖਾਉਣਾ ਵਾ। ਇਹ ਦੋ ਲਵਾਉਣੇ ਸੀ ਉਦਾਂ, ਫਿਰ ਅਸੀਂ ਦੋ ਲਵਾਉਣੇ ਸੀ, ਇੱਕ ਆਹ ਕਰਮਾਂ ਵਾਲੀ ਲਿਖਾਇਆ, ਤੁਹਾਨੂੰ ਮੈਂ ਦੂਸਰਾ ਕੈਮ ਕਰਕੇ ਵਿਖਾਉਣਾ ਵਾ, ਇੱਕ ਕਰਮਾਂ ਵਾਲੀ ਤੇ ਇੱਕ ਇੱਧਰ ਯਾਰ ਅੜੇ ਸੌ ਝੜੇ ਲਿਖਾ ਲਿਆ ਸੀ ਸਾਈਡ ਤੇ, ਤੇ ਇੱਕ ਅਸੀਂ ਯਾਰ ਪੈਟਰੋਲ ਦਾ ਸਟicker ਲਿਖਾ ਲਿਆ। ਤੁਹਾਨੂੰ ਮੈਂ ਨਾ ਦੂਸਰਾ ਬੈਕ ਕੈਮਰਾ ਕਰਕੇ ਵਿਖਾਉਣਾ ਹੁਣ ਵੀ। ਆ ਵੇਖੋ, ਆਹ ਵੇਖੋ ਘੱਟਾ, ਆਹ ਚੈੱਕ ਕਰੋ। ਕਰਦੇ ਯਾਰ ਸਾਫ, ਅੰਦਰ ਪਿਆ ਕੱਪੜਾ ਮੇਰੇ ਖਿਆਲ ਨਾਲ ਇੱਥੇ ਕਿਤੇ ਪਿਆ ਹੋਣਾ, ਆਹੋ ਆ ਪਿਆ, ਇਹਦੇ ਨਾਲ ਕਰਦੇ ਆ ਸਾਫ। ਆਹ ਲਿਖਵਾਇਆ ਜੀ ਮਹਾਰਾਜ ਦੀ ਕਿਰਪਾ ਨਾਲ, ਨਿਰਭਉ ਨਿਰਵੈਰ ਤੇ ਕਰਮਾਂ ਵਾਲੀ। ਗੱਡੀ ਕਰ ਹੀ ਲਈਏ ਯਾਰ, ਗੰਦੀ ਗੱਡੀ ਸੋਹਣੀ ਵੀ ਨਹੀਂ ਲੱਗਦੀ, ਬਾਹਲਾ ਹੀ ਯਾਰ ਘੱਟਾ ਆ, ਚੈੱਕ ਕਰਿਓ। ਤੇ ਇੱਧਰ ਕਰਮਾਂ ਵਾਲੀ। ਹਾਂਜੀ ਵੀਰ ਜੀ, ਤੇ ਕੀ ਕੀ ਲੈ ਕੇ ਆਈ ਮੰਮੀ ਦੱਸ ਫਿਰ ਭੂਆ ਲਈ?
ਕੇਲੇ।
ਐਨੂੰ ਕਰਨਾ, ਐਨੂੰ ਕਰੋ, ਐਨੂੰ ਕਰੋ, ਕੀ ਕੀ ਲੈ ਕੇ ਆਏ ਹੈਂ?
ਮੇਨ ਮੈਂ ਲੈ ਗਈ ਢੋਕਲਾ।
दे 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 देख तो।
ਕੀ ਲੈ ਕੇ ਆਏ ਵਿਖਾ।
ਢੋਕਲਾ ਮੈਂ ਖਾਣ ਵਾਸਤੇ।
ਹਾਂ
ਭਾਜੀ ਮੈਂ ਖਾਣਾ ਢੋਕਲਾ।
ਲੈ ਭਾਜੀ, ਤੇ ਅਸੀਂ ਭਾਜੀ ਨਹੀਂ, ਸਾਡੇ ਮੂੰਹ 'ਚ ਕਿਤੇ ਸਾਨੂੰ ਲੰਘਦਾ ਨਹੀਂ ਢੋਕਲਾ ਕਿਤੇ।
ਆ ਢੋਕਲਾ ਖਾ ਲਓ ਜੀ।
ਤੇ ਉਹ 'ਚ ਕੀ ਪਰਲੇ ਪਿੱਛੇ
ਬੱਚੇ ਚ ਐਪਲ ਹੈਗੇ ਜੀ, ਤੇ ਬਨਾਨਾ ਹੈਗੇ ਜੀ, ਤੇ ਮਠਿਆਈ ਹੈਗੀ ਜੀ।
ਵਿਖਾਓ। ਮਠਿਆਈ ਕਿਹੜੀ, ਡੱਬਾ ਖੁੱਲਾ ਵਾ?
ਨਹੀਂ ਜੀ ਭਾਈ।
ਤੇ ਬਾਕੀ ਕਿੱਥੇ ਆ ਬਾਕੀ?
ਹਾਂਜੀ, ਦੋ ਡੱਬੇ ਜੀ।
ਹਾਂਜੀ, ਇੰਨੀ ਇੱਜ਼ਤ ਹੈ ਓਦਾਂ ਕੰਜਰ, ਇੰਨੀ ਇੱਜ਼ਤ ਹੈ
ਗਜਰਾ
ਹੈ
ਗਜਰਾ ਇਹਦਾ ਬਣਾਈ।
ਬਾਕੀ ਯਾਰ ਬਣਾਈ ਕਿਉਂ ਨਾ, ਇਹਦੇ ਪੈ ਨਹੀਂ ਆ। ਇਹ ਤੇ ਸਾਰਿਆਂ ਨੂੰ ਵੇਖਿਆ ਨਹੀਂ ਹੋਣੇ ਇਹ ਤੇ ਸਾਰਿਆਂ ਨੂੰ ਬਾਈ। ਇਹ ਬਾਤ ਕਰਦੇ ਨਹੀਂ ਪੋਸਟ ਆਪਾਂ, ਇਹ ਇਹ ਪੋਸਟ ਕਰਦੇ ਨਹੀਂ ਆ।
ਆਹੋ ਵੇ ਖਾਓ।
ਲਿਆ ਖਲਾਓ।
ਆ ਸੋਹਣਾ ਵਾ, ਕਿੱਡਾ ਸੋਹਣਾ ਵਾ। ਆਹੋ
ਆ ਸੋਲੂਸ਼ਨ ਪੋਲੂਸ਼ਨ ਹੀ ਇਹ ਸੋਲੂਸ਼ਨ ਗਈ ਨਾ ਪੋਲੂਸ਼ਨ। ਤੂੰ ਵੀ
ਇਹ ਤੇ ਬਾਅਦ ਵਿੱਚ
ਅੱਜ ਕਿੱਧਰੋਂ ਚੇਤਾ ਆ ਗਿਆ ਢੋਕਲਾ ਲੈ ਕੇ ਆਉਂਦਾ?
ਇਹ ਭਾਈ ਦੁਕਾਨ ਤੇ ਵੇਖਿਆ, ਮਠਿਆਈ ਦੁਕਾਨ ਤੇ ਮੈਂ।
ਝੂਠਾ ਨਾ ਕਰੀ।
ਰਸਮਲਾਈ ਲੈ ਆਉਣੀ ਸੀ।
ਲੈ ਮੈਨੂੰ ਤਾਂ ਢੋਕਲਾ ਹੀ ਸਹੀ ਲੱਗਾ, ਮੈਂ ਤਾਂ ਢੋਕਲਾ ਹੀ ਖਾਣਾ। ਕਿ ਨਹੀਂ ਪੀਤਾ ਹੈ?
ਉਹ ਸੋਡਾ ਸੱਚ ਉਦੋਂ ਦਾ ਪਿਆ ਹਰਜੀ ਦਾ ਖਾਲੀ ਆ।
ਖਾਲੀ ਸੁੱਟ ਬੋਤਲ ਹੋਰ।
ਸੁੱਟ ਦੋ, ਸੁੱਟ ਦੋ, ਸੁੱਟ ਦੋ। ਇੱਕ ਅੱਧਰਲੇ ਅੱਧਰਲੇ ਪਾਸੇ ਵੀ ਬੋਤਲ ਪਈ ਹੋਣੀ ਕੋਈ, ਉਹ ਵੀ ਸੁੱਟ ਦੋ, ਉਹ ਸੁੱਟ ਦੋ। ਢੋਕਲਾ ਲੈ ਕੇ ਬੈਠੀ ਮੰਮੀ ਉਦੋਂ ਦਾ ਹੀ।
ਆ ਭਰਾਵਾ ਮੇਰੇ ਕੱਪੜੇ ਨਾਲ ਲਪੇਟ ਦੋ ਹੋਰ ਤੇ ਮੈਂ।
ਚੱਲੀਏ ਜੀ।
ਸਤਨਾਮ।
ਲਓ ਜੀ, ਪਾਲੇ ਆ ਜੀ ਚਾਲੇ
ਝੰਜੋਟੀ ਲਾਇਸੈਂਸ ਹੀ
ਝੰਜੋਟੀ ਨੂੰ। ਭੂਆ ਦੇ ਪਿੰਡ ਦਾ ਨਾਂ ਹੈਗਾ ਝੰਜੋਟੀ, ਰਾਇਆ ਸਾਂਸੀ ਨੀਅਰ ਏਅਰਪੋਰਟ।
ਆਜੋ ਆਇਆ ਪੁੱਤ।
ਓਏ ਪਿੱਛੇ ਚੱਲ ਜਾ, ਡੈਡੀ ਨੂੰ ਅੱਗੇ ਬਿਠਾ ਦੇ।
ਉਹ ਤਾਂ ਪਾਪਾ ਅੱਗੇ ਸੋਹਣਾ ਲੱਗਦਾ, ਤੂੰ ਐਵੇਂ ਜਾਣ ਕੇ ਚਦਾਈਆਂ ਵਾਂਗੂ।
ਇਹਨੇ ਦਿਮਾਗ ਖਰਾਬ ਕੀਤਾ।
ਹਾਂ ਤੇ ਬੈਕ ਕੈਮਰਾ,
ਆਹੋ, ਧੁੰਦਲਾ ਹੋ ਗਿਆ ਕੈਮਰਾ।
Back camera.
ਇੱਧਰ ਵੀਡੀਓ ਵਧੀਆ ਬਣ ਸਕਦੀ ਹਨਾ। ਗੁਜਰਾਂ ਦਾ ਨਾ ਇਹ
ਹਾਂ ਟੋਇਆ ਹੀ।
ਆ ਬੱਚਾ
ਕੋਈ ਨਹੀਂ ਟੋਇਆ ਤੇ ਫਿਰ ਕੀ। ਲੋ ਪ੍ਰੋਫਾਈਲ ਦਾ ਇਹੀ ਤੇ ਘਾਟਾ ਵਾ। ਹੋਰ ਤੋਤੀ, ਇਹ ਹੈਗਾ ਜੀ ਤੋਤੀ ਪੱਪੂ, ਪੱਪੂ ਇਹ ਪੱਪੂ,
ਬੱਬੂ
ਪੱਪੂ ਭਾਜੀ।
ਪੱਪੂ ਨਹੀਂ ਹੋ ਕਹਿੰਦਾ।
ਓ ਪੱਪੂ ਭਾਜੀ, ਲਾਟੂ
ਲਾਟੂ ਭਾਈ,
ਨਹੀਂ ਨਹੀਂ, ਪੱਪੂ ਨਹੀਂ ਕਹਿੰਦਾ।
ਭਾਈ ਤੇ ਪੱਪੂ ਭਾਜੀ ਇਹ ਆਪਣੇ।
ਕੀ ਕੀ
ਲਾਟੂ ਲਾਟੂ
ਕੀ ਕਹਿੰਦਾ ਕੀ?
ਕਹਿੰਦਾ ਆ? ਪੱਪੂ ਥੋੜੀ ਨਾਂ ਲੈਂਦਾ ਦਾ।
ਲਾਟੂ ਭਾਈ, ਲਾਟੂ ਭਾਈ ਕਿੰਨੇ ਭਾਈ?
ਲਓ ਵੀਰ ਜੀ, ਤਾਂ ਅਸੀਂ ਤੇ ਪਹੁੰਚ ਗਏ ਆ ਜੀ। ਬਸ ਕਿੰਨੇ ਕੁ ਕਿਲੋਮੀਟਰ, ਚਾਰ ਪੰਜ ਕਿਲੋਮੀਟਰ ਦਾ ਰਸਤਾ ਰਹਿ ਗਿਆ, ਪਿੰਡ ਵੱਲ ਨੂੰ ਰਸਤਾ ਮੁੜ ਪਏ ਅਸੀਂ। ਕੀ ਇਸ਼ਾਰੇ ਮਾਰਨੇ, ਤੂੰ ਆਪ ਬੋਲ ਲਾ। ਹੋਰ ਵੀਰ ਜੀ ਕੀ ਹਾਲ ਆ?
ਤੂੰ ਕਿੱਥੇ ਬੈਠਾ ਵਲੌਗ ਬਣਾਉਂਦੇ ਆ?
ਹੋਰ ਵੀਰ ਜੀ
ਹਾਂ, ਕੀ ਹਾਲ ਆ ਭਾਜੀ?
ਕੀ ਹਾਲ ਜੀ? ਵਧੀਆ ਵੀਰ ਜੀ।
ਠੀਕ ਜੇ? ਕਿੱਥੋਂ ਆਏ ਜੇ? ਅਸੀਂ ਤੇ ਤੁਹਾਨੂੰ ਲੱਭਣ ਦਏ ਆ।
ਬਾਹਰੋਂ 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 ਆਏ।
ਹੈਂ, ਅਸੀਂ ਤੁਹਾਨੂੰ ਲੱਭਣ ਦੇ ਆ ਭਾਜੀ।
ਤੁਸੀਂ ਕਿੱਥੋਂ ਆਏ ਜੀ?
ਅਸੀਂ ਭਾਜੀ ਅਸੀਂ ਵੀ ਉੱਧਰੋਂ ਆਏ ਆ।
ਕਿੱਦਾਂ?
ਹੋਰ ਕਿੱਦਾਂ ਫਿਰ?
ਵਧੀਆ।
ਨਜ਼ਾਰੇ ਆ ਫੁੱਲ।
ਨਿਆਰੇ ਆ ਤੇ ਲਾਟੂ ਭਾਈ।
ਇਹ ਲਾਟੂ ਭਾਜੀ ਆਪਣੇ।
ਕੌਣ ਹੈ?
ਆਹੋ,
ਨਹੀਂ ਲੋੜ ਪੈ ਉੱਤਰਦੀ ਮੈਂ ਆ ਉਤਰਾ ਥੋੜੀ ਲੋੜ ਪੈ ਤੇ ਉੱਤਰ ਮੈਂ ਉੱਤਰ ਜਾ ਕੇ ਜਾਣਾ ਤੇ।
ਹੋਰ ਪੈਣ ਤੇ ਹੀਗੇ ਉਦਾਂ ਨਹੀਂ। ਉਹ ਬੱਲੇ ਠੇਕੇਦਾਰਾ, ਠੇਕੇਦਾਰਾ ਆ ਗਿਆ,
ਸਤਿ ਸ਼੍ਰੀ ਅਕਾਲ ਜੀ।
ਠੇਕੇਦਾਰ ਆ ਗਿਆ,
ਆ ਗਿਆ।
ਕਿੱਥੋਂ ਆਇਆ?
ਹਾਂ, ਕਾਹਦਾ ਠੇਕਾ ਮਾਰਦਾ ਇਹ ਗੱਲ?
ਦਿਹਾੜੀ ਲਾ ਕੇ ਆ ਗਿਆ, ਦਿਹਾੜੀ ਲਾ ਕੇ।
ਕਿੱਥੇ ਗਿਆ?
ਓਏ ਬਾਈ, ਠੇਕਾ ਕਾਹਦਾ ਮਾਰ?
ਗੱਡੀ ਦੇ
ਗੱਡੀ ਲੈ ਕੇ ਗਿਆ ਸੀ ਠੇਕੇਦਾਰ ਜੀ।
ਹਾਂਜੀ
ਓਏ ਠੇਕੇ ਠੇਕਾ ਕਿੱਥੇ ਮਾਰੇ? ਬੰਡਾਲੇ?
ਬੰਡਾਲੇ, ਬੰਡਾਲੇ,
ਕਿੱਥੇ ਮਾਰੇ ਨੇ ਠੇਕਾ?
ਦੱਸ।
ਬੰਡਾਲੇ।
ਕਾਹਦਾ ਕਾਹਦਾ ਠੇਕਾ ਮਾਰਿਆ? ਓਏ ਕੌਣ ਆਇਆ?
ਠੇਕਾ ਮਾਰਿਆ, ਹੁਣ ਪਤਾ ਨਹੀਂ ਲੱਗਦਾ ਕਾਹਦਾ ਮਾਰਿਆ।
ਕੌਣ ਆਇਆ?
ਠੇਕਾ ਮਾਰਿਆ ਵਾ, ਪਤਾ ਨੀ ਲੱਗਦਾ ਕਾਹਦਾ ਮਾਰਿਆ।
ਕਾਹਦਾ ਮਾਰੇ?
ਕੌਣ ਆਇਆ?
ਅਰੇ ਠੇਕਾ ਮਾਰਿਆ, ਪਤਾ ਲੱਗਦਾ ਕਾਹਦਾ ਮਾਰਿਆ।
ਹੈਂ
ਆਂਦੇ ਵਾਇਰਿੰਗ ਕਰਾਉਣੀ
ਆਲਾ ਏਦਾਂ ਵਾਈ ਤੇ
ਲਿਆ ਵਿਖਾ।
ਜਿਹੜੀ ਉਹ ਦੂਜੀ
ਲਿਆ।
ਮੈਂ ਤਾਂ ਕਰਦਾ
ਸਟੀਲ ਵਾਇਰਿੰਗ ਨਹੀਂ, ਉਹ ਵੱਜੀ
ਇੱਧਰ ਦੇ ਇਹਨੂੰ ਮੁੰਡੇ ਨੂੰ।
ਮੈਂ ਤਾਂ ਕਰਦਾ ਕਰ
ਦੇ ਦੇ ਲੈ
ਕਿੱਥੇ ਆ ਕੀ
ਤੂੰ ਫੜ ਲੈ।
ਦੇ।
ਕਰਵਾਇਆ ਜੀ?
ਆ ਜੀ।
ਆ ਨਹੀਂ ਤੂੰ ਕਿ ਲੈ ਪੰਜਾਹ ਉਹ ਵੀ ਆ ਪਤੀ ਵਾਲਾ।
ਉਹ ਤੇਰਾ ਭਲਾ ਏ ਸਾਰੇ ਯਾਰ, ਪਤਾ ਰੋ ਵੀਰ ਦਾ।
ਆ ਬੜੀ ਤਗੜੀ ਸੱਟ ਆ।
ਆਹੋ, ਪਤਾ ਲਓ ਵੀਰ ਦਾ ਸਾਰੇ।
ਉਹ ਕਹਿੰਦਾ ਵੀ ਮੈਂ ਫੋਟੋ ਜੀ ਨਹੀਂ ਕਿਤੇ ਦੇਖਣ ਦਾ।
ਹੈਂ ਜੇ
ਮਾਮਿਆ ਮਾਮਾ
ਕਿੱਥੇ ਮਾਮਾ?
ਆਏ ਨਹੀਂ ਕਦੀ, ਮਿਲੇ ਨਹੀਂ ਨਾ ਕਦੀ ਇਹਨੂੰ।
ਮਾਮਾ ਨੀ।
ਲੱਤ ਗਈ।
ਇਹ ਪਤਾ ਲੱਗ ਗਿਆ ਹੁਣੇ ਖੇਡ।
ਆਓ ਆਏ। ਤੂੰ ਦੀ ਗੱਡੀ ਵੇਲਾ ਖੜੀ ਫਿਰ।
ਮੈਂ ਵੀ ਲਿਆਉਣੀ ਇਹਦੇ ਨਾਲ ਦੇ ਇਹ।
ਉਹਦੇ ਵਿੱਚ ਹੈਗੀ ਤੇ ਹੈਗੀ ਟਰੇ ਦੇ।
ਕਿਹਦੇ ਵਿੱਚ
ਉਹ ਵੇਖੋ।
ਜਲਸੇ ਦਿੰਦੇ
ਕਹਿੰਦਾ ਬੜਾ ਮੰਦਾ ਚੱਲਿਆ ਗੱਡੀਆਂ ਦਾ। ਏਜੰਸੀ ਹੁੰਦੀ ਹੈ ਗੱਡੀਆਂ, ਤੁਸੀਂ ਗੱਲ ਨਹੀਂ ਦੱਸ ਨਹੀਂ ਉਹ ਦੱਸਣ ਆਇਆ ਨਾ, ਬੜਾ ਮੰਦਾ ਹੀ ਉਹ ਗੱਡੀਆਂ ਨਾਲ ਚੱਲ ਰਿਹਾ।
ਹੂੰ।
ਦੱਸਦੇ ਉੱਥੇ ਵੀ ਨਹੀਂ ਸੀ ਪੁੱਛਣਾ।
ਜੱਜੇ ਮਿਲਦੇ ਨੇ।
ਓਏ ਖਾਲਸਾ, ਇਹਦੀ ਮੰਮੀ ਕਹਿੰਦੀ ਸੀ ਵੀ ਏਜੰਸੀ 'ਚ ਪਤਾ ਕਰ ਲੈਨੇ, ਇਹਦੇ ਫਿਰ ਕਿਹੜੇ ਪੈ ਗਿਆ।
ਉਹ ਜਿਹਨੂੰ ਲੱਗੀਆਂ ਉੱਥੇ। ਨਹੀਂ, ਮੈਂ ਦੱਸਦਾ।
तू बंदर मस्त कलंदर, कदम कदम पर साथ निभाए। जग्गू बंदर मस्त कलंदर।
ਮੇਰਾ ਢਿੱਡ ਬੜਾ ਬੜਾ ਭਰ ਗਿਆ ਈ। ਹਾਏ ਮੇਰਾ ਭਰ ਗਿਆ।
ਇੱਕ ਹੋਰ।
ਇੱਕ ਤੂੰ ਆਇਆ ਨਹੀਂ ਕਿੱਧਰ ਹੋ ਗਿਆ?
ਨਹੀਂ ਲੈਣਾ ਫਿਰ। ਰੋਟੀ ਤੋਂ ਬਾਅਦ ਮੈਂ ਖਾ ਲਾਂਗਾ, ਰਹਿਣ ਉਹ ਢਿੱਡ ਭਰਿਆ ਵਾ।
ਨਹੀਂ, ਤੁਸੀਂ ਕਿਹਾ ਰੋਟੀ ਨਾ ਖਾ ਲਾਂਗੇ।
ਜਾਂ ਕੋਈ ਨੀ, ਰਾਤ ਨੂੰ ਖਾ ਲਿਓ ਫਿਰ।
ਆ ਲੋ, ਆ ਲੈ, ਖਾ ਲਾ।
ਖਾ ਲਈ ਮੈਂ।
ਉਹ ਖਾ ਲਾ ਯਾਰ ਤੂੰ। ਲੈ
ਇਹ ਆ ਜੀ ਭੂਆ ਹੋਣਾ ਦਾ ਪਿੰਡ, ਠੀਕ ਆ। ਗੇੜੀ ਗੁੜੀ ਲਾਉਣ ਨੇ ਪੂਰੀ ਫੁੱਲ ਬੜਾ ਫੁੱਲ। ਪਿੰਡ ਦਾ ਨਾਂ ਹੈਗਾ ਜੀ ਝੰਜੋਟੀ। ਤੇ ਆਪਣੇ ਸਰਦਾਰ ਹੁਣੀ ਜੀ, ਸਰਦਾਰ ਜੀ, ਸਰਦਾਰ ਲਾਟੂ ਸਿੰਘ ਜੀ ਆ ਬੈਠੇ ਨੇ। ਤੇ ਆ ਯਾਰ ਸ਼ਹਿਬਾਜ਼ ਸਿੰਘ।
ਕੌਣ ਆ ਇਹ? ਕੌਣ ਆ?
ਸਰਦਾਰ ਜੀ, ਸਰਦਾਰ ਲਾਟੂ ਸਿੰਘ ਜੀ।
ਲਾਟੂ ਭਾਈ। ਪੱਗ ਭਰਨਾ ਹੀ, ਪੱਗ ਵਧੀਆ ਬੰਨੀ ਜਾਵੇ, ਪੱਗ ਵਧੀਆ ਬੰਨੀ।
ਹੈ ਉਹ ਤੇਰੀ ਤਾਰੀਫ ਹੋ ਗਈ ਪੱਗ ਦੀ।
ਵਢਾਈ ਕਿੰਨੇ ਆ ਪੱਗ? ਮੇਰੇ ਕੋ ਬਣਾਈ। ਲੈ ਇਹ ਮੂੰਹ ਤੇ ਬੇਇੱਜ਼ਤੀ।
ਲੈ ਕਿੰਨੇ ਬੰਨੀ ਇਹਦੇ ਪੱਗ?
ਮੈਂ
ਲੈ ਮਾਮਾ, ਪੱਗਾਂ ਨਾ ਬਣਾਇਆ ਕਰ, ਜੇ ਕਿਸੇ ਜੇ ਕਿਸੇ ਨੇ ਕਹਿ ਕੇ ਸੁਣਾ ਹੀ ਦੇਣਾ ਹੁੰਦਾ ਤੇ।
ਏਦਾਂ ਮਾਮਾ, ਮੈਂ ਸਗੋਂ ਤਾਰੀਫ ਕੀਤੀ ਪੱਗ ਦੀ, ਮੈਂ ਕਿਤੇ ਆਪੇ ਬੰਨੀ ਆ।
ਆਹੋ, ਨਹੀਂ ਨਹੀਂ ਸ਼ਾਹ ਜੀ, ਇਹ ਗੱਲ ਗਲਤ ਹੈ, ਪਰ ਸਾਰੇ ਬਲੌਗ 'ਚ ਵੇਖਣ ਨੇ ਸਾਰੇ। ਤੁਸੀਂ ਭੈਣ ਇਹ ਗੱਲ ਗਲਤ ਕਰਤੀ ਹੁਣ ਤੇ।
ਬੜਾ ਮੁੰਡੇ ਰਵਾਣਾ ਲੈ ਰਵਾਤਾ ਜੇ।
ਕੋਈ ਆਪਣੇ ਬਾਰੇ ਕੋਈ ਨਹੀਂ, ਕੋਈ ਨਹੀਂ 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 ਉਹ ਨਹੀਂ ਰੋਇਆ, ਉਹ ਉਹ ਨਹੀਂ ਰੋਇਆ।
ਆਵੇ ਰੋ ਪਿਆ ਵਾ, ਉਹ ਅੱਖਾਂ ਵੇ ਉਹਦੀਆਂ ਮਾਮਾ ਭਰ ਆਈਆਂ।
ਓਏ ਉਹ ਰੋ ਪਿਆ ਵਾ?
ਓਵੇ ਰੋ ਪਿਆ ਮੰਮਾ।
ਉਹ ਨਹੀਂ ਰੋਇਆ।
ਲੈ ਰਵਾਤਾ ਤੁਸੀਂ ਮਾਮਾ, ਜਾਓ ਗਾਂ।
ਓਏ ਓਏ ਉਹ ਰੋ ਪਿਆ ਵਾ ਉਹ ਪੁੱਤ।
ਤੇ ਹੋਰ
ਲੈ ਮਾਮਾ, ਤੇ ਮੁੰਡਾ ਰਵਾਤਾ ਸਾਲਿਆ।
ਮੈਂ ਹੀ ਥੋੜਾ ਰਵਾਇਆ ਮਾਮਾ, ਤੂੰ ਰਵਾਇਆ।
ਰੋਇਆ ਨਹੀਂ ਹੈ, ਤੂੰ ਕਹਿ ਕੇ ਰਵਾ ਤੁਹਾਨੂੰ,
ਮੈਂ ਨੀ ਪਹਿਲੋਂ ਰੋਂਦਿਆ ਸੀ ਉਹ।
ਕਹਿ ਕੇ ਰਵਾਤਾ ਓਏ।
ਮਾਮਾ ਨੂੰ ਚੁੱਪ ਕਰਾ ਉਹਨੂੰ ਰੋ- ਯਾਰ ਉਹਨੇ ਆਪੇ ਬੰਨੀ ਪੱਗ, ਕਿਸੇ ਨੇ ਨੀ ਕਹਿਣਾ।
ਨਹੀਂ ਨਹੀਂ, ਆਪੇ ਬੰਨੀ ਪੁੱਤ।
ਆ ਓਏ ਆਪੇ ਬੰਨੀ ਉਹਨੇ।
ਓ ਨਹੀਂ ਨਹੀਂ ਰੋਇਆ ਥੋੜੀ।
ਮਰਵਾਤਾ ਤੂੰ ਜਾ ਯਾਰ।
ਉਹ ਨਹੀਂ।
ਉਧਰ ਆ ਮੂੰਹ ਵੇ ਉਹਦਾ।
ਉਹ ਨਾ ਭਰਾਵਾ, ਅਸੀਂ ਰਵਾਇਆ ਤੇ ਨਹੀਂ, ਤੂੰ ਕਹਿ ਕਹਿ।
ਚਲਾ ਤੈਨੂੰ ਖਵਾ- ਆ ਮਲਾਈ ਰੋਲ ਖਵਾਉਣੇ ਤੈਨੂੰ, ਆ ਜਾ ਯਾਰ, ਆ ਜਾ।
ਉਹ ਮਲਾਈ ਰੋਲ, ਓਏ ਨਿੱਕੇ ਮਲਾਈ ਰੋਲ। ਵੀਰ ਜੀ ਦੇ ਅਸੀਂ ਸਮੋਸੇ ਖਾ ਕੇ, ਚਾਹ ਪੀ ਕੇ, ਬਰਫੀ ਖਾ ਕੇ, ਰਸਗੁੱਲੇ ਖਾ ਕੇ ਤੇ ਆਪਾਂ ਤੇ ਆ ਗਏ ਆ ਜੀ ਸ਼ਹਿਰ ਨੂੰ। ਪਿੰਡ ਮੰਮੀ ਉਹਨਾਂ ਨੂੰ ਮੈਂ ਲਾਤਾ ਵਾ ਉਹਨਾਂ ਦੇ ਕੀ ਨਾ ਉਹਦਾ ਭੂਆ ਹੋਣਾ ਦੇ ਘਰ, ਤੇ ਮੈਂ ਤੇ ਆ ਭੂਆ ਦਾ ਮੁੰਡਾ ਹੋਣੀ, ਤੇ ਅਸੀਂ ਆ ਗਏ ਆ ਜੀ ਸ਼ਹਿਰ ਨੂੰ। ਮੈਂ ਚੱਲ ਸ਼ਹਿਰੋਂ ਤੇ ਗਏ ਅਸੀਂ ਪਿੰਡ, ਪਿੰਡ ਯਾਰ ਰੁਕੇ ਨਹੀਂ, ਉਹੀ ਪੰਜ ਦਸ ਮਿੰਟ ਅੱਧਾ ਘੰਟਾ ਲਾ ਲਓ ਕਿ ਚਾਹ ਪਾਣੀ ਪੀਤੀ ਆ, ਤੇ ਉਸ ਤੋਂ ਬਾਅਦ ਅਸੀਂ ਆ ਗਏ ਆ ਜੀ ਸ਼ਹਿਰ ਵੱਲ ਨੂੰ। ਫੇਰ ਘਰਦਿਆਂ ਨੂੰ ਮੈਂ ਉੱਥੇ ਲਾਤਾ ਤੇ ਅਸੀਂ ਦੋਵੇਂ ਗੱਡੀ ਲੈ ਕੇ ਨਿਕਲ ਆਏ ਆ। ਹੁਣ ਯਾਰ ਜੋ ਜੋ ਹੋਊਗਾ ਅਸੀਂ ਉਹ ਵਿਖਾਵਾਂਗੇ ਵਲੌਗ 'ਚ, ਵਲੌਗ ਦੇ ਨਾਲ ਬਣੇ ਰਹੋ।
ਜੋ ਜੋ ਖਾਵਾਂਗੇ।
ਫਿਰ ਪੈਟਰੋਲ ਦੇ ਬਹਾਨੇ ਫਿਰ ਮੈਂ ਚਲੋ ਮੰਮੀ ਦਾ ਫੋਨ ਆਇਆ, ਹਾਂ ਪੁੱਤ ਕਿੱਥੇ ਆ? ਮੈਂ ਕਿਹਾ ਮੰਮੀ ਆ ਗਏ ਸ਼ਹਿਰ ਨੂੰ ਗਏ, ਕੀ ਕਰਨ ਗਏ? ਕਹਿੰਦੇ ਹੁਣੇ ਤੇ ਸ਼ਹਿਰੋਂ ਆਏ। ਉਹ ਯਾਰ ਮੈਂ ਕਿਹਾ ਪੈਟਰੋਲ ਖਤਮ ਹੋ ਗਿਆ, ਪੈਟਰੋਲ ਜਾਂ ਪਵਾ ਲਈਏ, ਚਲੋ ਸਾਨੂੰ ਬਹਾਨਾ ਲੱਭ ਗਿਆ। ਕਹਿੰਦੀ ਚੱਲ ਠੀਕ ਆ ਫਿਰ ਪਵਾ ਲਿਓ, ਤੇ ਪਵਾ ਕੇ ਛੇਤੀ ਆ ਜਾਓ। ਛੇਤੀ ਤੁਹਾਨੂੰ ਪਤਾ ਅਸੀਂ ਘਰੇ ਆਉਣ ਵਾਲੇ ਆ, ਅਸੀਂ ਗੁਰੂਆ ਲਾ ਕੇ ਆਉਣਾ ਅੱਧਾ ਘੰਟਾ ਘੰਟਾ ਆਰਾਮ ਦੇ ਨਾਲ।
A few moments later.
ਵੀਰੇ ਯਾਰ ਅਸੀਂ ਤੇ ਟਾਈਮ ਸਿਰ ਨਿਕਲੇ ਸੀਗੇ ਉੱਥੋਂ, ਛੇ ਵਜੇ ਅਸੀਂ ਨਿਕਲੇ ਸੀਗੇ ਤੇ ਸੋਚਿਆ ਸੀ ਕਿ ਸਾਢੇ ਛੇ ਵਜੇ ਅਸੀਂ ਘਰੇ ਆਪਣੇ ਪਹੁੰਚ ਜਾਂਗੇ। ਉਹ ਯਾਰ ਹਨੇਰਾ ਵਾਧੂ ਹੋ ਗਿਆ ਤੇ ਦਿਨ ਛੋਟੇ ਕਰਕੇ ਨਾ ਸਾਨੂੰ ਹੁਣ ਗੁਰੂਆ ਸਾਢੇ ਛੇ ਸੱਤ ਸਾਢੇ ਸੱਤ ਵੱਜ ਗਏ ਤੇ ਗੁਰੂਆ ਹਨੇਰਾ ਬੜਾ ਹੋ ਗਿਆ। ਤੇ ਫੁੱਫੜ ਨੂੰ ਪਤਾ ਵਾ ਕਿ ਬੱਚੇ ਚੰਗੇ ਆ, ਬੱਚੇ ਸਿਆਣੇ ਆ। ਫੁੱਫੜ ਦਾ ਫੋਨ ਨਹੀਂ ਆਇਆ ਬਾਕੀ ਸਾਰਿਆਂ ਦੇ। ਲਓ ਯਾਰ ਸ਼ਾਮ ਤੇ ਸਾਡੀ ਹੋਣ ਵਾਲੀ ਆ, ਹੁਣ ਪਹੁੰਚੇ ਜੇ ਘਰ ਨੂੰ। ਗੇਟ ਖੋਲਿਆ ਇਹਨਾਂ ਨੇ ਕਿਤੇ?
ਬੜਾ ਉਹਦੇ ਨਾਲ ਰੌਲਾ ਪਾਇਆ ਗੇ ਉਹਦੇ ਨਾਲ ਰੌਲਾ ਪਾਇਆ, ਗੇਟ ਖੁੱਲਾ, ਗੇਟ ਖੁੱਲਾ, ਆਓ ਆਓ।
ਹਾਰਨ ਮਾਰ, ਹੋਰਨ ਮਾਰ, ਹੋਰਨ ਮਾਰ। ਆਹੋ ਇੱਕ ਫੇਰੀ ਫੇਰ ਮਾਰ। ਜਾਣਦੇ ਫਿਰ ਓਏ,
ਤੂੰ ਉੱਤਰ ਜਾ।
ਜਾਣਦੇ ਚੱਲ ਲਈ ਆ।
ਓਏ ਆ ਖੋ ਆ ਖੋਲ ਦੇ।
ਰੁਕ ਫਿਰ ਮੈਂ ਉਤਰਦਾ ਯਾਰ,
ਰਹਿਣ ਦੇ।
ਮੈਨੂੰ ਕੋ ਉਤਰਿਆ ਨਹੀਂ ਨਾ ਜਾਣਾ। ਮਾਮਾ ਵੀ ਆ ਗਏ ਬਾਹਰੋਂ, ਇਹ ਡੈਡੀ ਆ ਗਿਆ ਈ। ਹਾਂਜੀ ਤੇ ਵੀਰੇ ਯਾਰ ਇਹ ਆ ਜੀ ਭੂਆ ਹੋਣਾ ਦਾ ਡਰਾਇੰਗ ਡਰਾਇੰਗ ਰੂਮ। ਖਾਂਸੀ ਆ ਗਈ ਯਾਰ ਥੋੜੀ। ਤੇ ਆ ਆ ਇਹਨਾਂ ਨੇ ਫਰੰਟ ਤੇ ਪਹਿਲਾਂ ਮਿਰਰ ਲਾਇਆ ਵਾ ਤੇ ਦਸਤਾਰ ਵਗੈਰਾ ਯਾਰ ਆਪਾਂ ਲਾਤੀ ਸੀ, ਤੇ ਯਾਰ ਮੈਂ ਚੱਲ ਹੁਣ ਪਰਨਾ ਬੰਨ ਲਈਏ ਇੱਧਰ, ਤੇ ਆਪਾਂ ਕੱਪੜੇ ਵੀ ਚੇਂਜ ਕਰ ਲਏ ਸੀ। ਇੱਧਰੋਂ ਐਂਟਰੀ ਆ, ਇੱਧਰ ਐਂਟਰੀ ਗੇਟ, ਤੇ ਇੱਧਰ ਨਾਲ ਹੀ ਮਿਰਰ ਲੱਗਾ ਯਾਰ, ਆਫ ਔਨ ਕਰਕੇ, ਤੇ ਇੱਥੇ ਮਿਰਰ ਦਾ ਇੱਕ ਸਵਿਚ ਲੱਗਾ। ਤਿੰਨ ਕਲਰ ਹੈਗੇ ਹਨਾ ਇਹਦੇ 'ਚ, ਬਹੁਤ ਸੋਹਣਾ ਯਾਰ।
ਸੈਕਿੰਡ, ਥਰਡ, ਠੀਕ ਹੈ। ਤੇ ਇਧਰੋਂ ਐਂਟਰਿੰਗ ਤੇ ਇੱਧਰ ਯਾਰ ਐਲ ਈ ਡੀ ਪੈਨਲ ਸਾਰੇ।
ਇੱਧਰ ਤਿੰਨ ਕਲਰ।
ਹਾਂ, ਇੱਧਰ ਵੀ ਆ ਸਾਰਾ ਵੱਡਾ ਨਾ ਐਲ ਈ ਡੀ ਪੈਨਲ ਆ ਸਾਰਾ। ਇੱਥੇ ਐਲ ਈ ਡੀ ਲੱਗੂਗੀ ਪੈਂਹਠ ਸੱਠ ਇੰਚ ਦੀ। ਤੇ ਬਾਕੀ ਯਾਰ ਇੱਧਰ ਆ ਛੋਟੇ ਛੋਟੇ, ਔਨ ਕਰ, ਇੱਕ ਇੱਧਰ ਲਾਇਆ, ਇੱਕ ਦੂਸਰੀ ਸਾਈਡ ਤੇ। ਤੇ ਇੱਥੇ ਯਾਰ ਆਹ ਕਾਹਦੇ ਵਾਸਤੇ ਬਣਾਈ ਆਹ ਵਾਲੀ? ਆਹ ਕਾਹਦੇ ਵਾਸਤੇ ਬਣਾਈ ਹੈ?
ਡਿਜ਼ਾਈਨ ਬਣਾਇਆ ਇਦਾਂ ਹੀ।
ਇਹ ਡਿਜ਼ਾਈਨ ਹੈ ਵੈਸੇ, ਇੱਥੇ ਕੋਈ ਫੋਟੋ ਫਾਟੋ ਲਾ ਸਕਦੇ ਹਨਾ।
ਫੋਟੋ ਲਾ ਸਕਦੀ ਸੀ।
ਬਾਕੀ ਯਾਰ ਆ ਤੁਸੀਂ ਚੈੱਕ ਕਰੋ ਸਾਰਾ ਹੀ, ਇੱਧਰੋਂ ਕਰਵਾਉਣਾ। ਆਹ ਚੀਜ਼ ਬੈਸਟ ਹੀ ਯਾਰ, ਬੰਦਾ ਯਾਰ ਇੱਧਰੋਂ ਬਾਹਰੋਂ ਬਾਹਰ ਆਵੇ, ਕੋਈ ਵੀ ਗੈਸਟ ਯਾਰ ਕੋਈ ਵੀ ਆਉਂਦਾ, ਉਧਰਲੀ ਸਾਈਡ ਤੇ ਰੂਮ ਵਗੈਰਾ ਵਾ ਸਾਰੇ, ਤੇ ਇੱਧਰੋਂ ਆਵੇ ਗੈਸਟ ਵਗੈਰਾ, ਇੱਥੇ ਚਾਹ ਪਾਣੀ ਪਿਲਾਇਆ। ਯਾਰ ਸੋਫੇ ਨਵੇਂ ਲਿਆਉਣੇ ਹਨਾ, ਇਹ ਪੁਰਾਣੇ ਹੀ ਆ।
ਨਵੀਂ ਹੋਣੀ।
ਇਹ ਨਵੇਂ ਲਿਆਉਣੇ ਯਾਰ ਸੋਫੇ ਵਾਲੇ, ਇਹ ਪੁਰਾਣੇ ਯਾਰ। ਆ ਪਰਨਾ ਬੰਨ੍ਹ ਲਈਏ ਆਪਾਂ ਤੇ ਬਾਅਦ ਚ ਗੇੜੀ ਗੁੜੀ ਲਾਈਏ ਯਾਰ ਬਾਹਰੋਂ ਜਾ ਕੇ। ਵੈਸੇ ਤੇ ਅਸੀਂ ਸਿਰ ਯਾਰ ਨਹਾਤਾ ਸੀ ਤੇ ਤੇਲ ਵਗੈਰਾ ਲਾਉਣਾ ਸਿਰ ਨੂੰ, ਤੇਲ ਲਾਉਣ ਦਾ ਯਾਰ ਟਾਈਮ ਹੀ ਨਹੀਂ ਮਿਲਿਆ। ਸਵੇਰੇ ਅਸੀਂ ਮੰਮੀ ਨੂੰ ਕਿਹਾ ਯਾਰ, ਮੈਂ ਮੰਮੀ ਅਚਾਨਕ ਪਲਾਨ ਬਣ ਗਿਆ ਕਿ ਚੱਲ ਚੱਲੀਏ ਹੁਣ ਨੇ ਭੂਆ ਹੁਣਾਂ ਤੋਂ। ਅਸੀਂ ਫਿਰ ਯਾਰ ਤੇਲ ਲਾਉਣਾ ਭੁੱਲ ਗਏ, ਸਵੇਰੇ ਸਿਰ ਨਹਾਤਾ ਜੀ।